ਪਰਮ ਸਤਿਕਾਰਯੋਗ ਗੁਰੂ ਪਿਆਰ ਵਾਲੇ ਗੁਰਸਿੱਖੋ, ਮਾਈ ਭਾਈ ਸਰੋਤਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਨਮੁਖ ਇੱਕ ਨਵੀਂ ਚੀਜ਼ ਪੇਸ਼ ਕਰਨ ਲੱਗਿਆ। ਇਹ ਮੇਰੀ ਕਿਤਾਬ ਧਰਮ ਦੇ ਨਾਂ 'ਤੇ, ਜਿਹੜੀ ਕਿ ਅੱਜ ਤੋਂ ਲਗਭਗ 22 ਸਾਲ ਪਹਿਲਾਂ ਛਪੀ ਸੀ, ਉਸ ਕਿਤਾਬ ਦੇ ਵਿੱਚ ਛਪਿਆ ਹੋਇਆ ਲੇਖ ਹੈ ਅਤੇ ਲਿਖਿਆ ਤਾਂ ਮੈਂ ਉਦੋਂ ਵੀ ਬਹੁਤ ਪਹਿਲਾਂ ਸੀ। ਮੈਂ ਆਪ ਵੀ ਪੜ੍ਹ ਕੇ ਹੈਰਾਨ ਹੋਇਆ ਕਿ ਇਹੋ ਜਿਹੀਆਂ ਭਾਵਨਾ ਵੀ ਮੇਰੇ ਅੰਦਰ ਪ੍ਰਗਟ ਹੋ ਰਹੀਆਂ ਸੀ ਅਤੇ ਮੈਂ ਕੁਝ ਇਹੋ ਜਿਹਾ ਕਰਨਾ ਚਾਹੁੰਦਾ ਸੀ। ਪਹਿਲੀ ਕਿਤਾਬ ਦੇ ਵਿੱਚ ਹੀ ਮੇਰਾ ਇਹ ਲੇਖ ਹੈ। ਇਹ ਕੇਵਲ ਮੇਰੇ ਜਜ਼ਬਾਤ ਨੇ, ਮੇਰੀਆਂ ਭਾਵਨਾਵਾਂ ਨੇ, ਇਤਿਹਾਸ ਨਹੀਂ ਹੈ। ਜਿਹੜੀਆਂ ਸਾਖੀਆਂ ਮਿਥਿਹਾਸਕ ਤੌਰ 'ਤੇ ਪੁਰਾਣਿਕ ਗ੍ਰੰਥਾਂ ਦੇ ਵਿੱਚੋਂ ਲੈ ਕੇ ਸਾਡੇ ਕਥਾਵਾਚਕ ਸੁਣਾਉਂਦੇ ਆ ਰਹੇ ਨੇ, ਉਹਨਾਂ ਦਾ ਨਤੀਜਾ ਕੋਈ ਚੰਗਾ ਨਹੀਂ ਨਿਕਲਦਾ, ਬਲਕਿ ਸਾਨੂੰ ਉਹ ਹੋਰ ਪਿਛਾਂਹ ਨੂੰ ਖਿੱਚ ਰਹੀਆਂ ਸਾਖੀਆਂ ਨੇ। ਇਸ ਜੋ ਮੈਂ ਬਿਆਨ ਕੀਤਾ, ਕਾਲਪਨਿਕ ਤੌਰ 'ਤੇ ਮੈਂ ਇਹਨੂੰ ਤੁਹਾਡੇ ਸਾਹਮਣੇ ਰੱਖਿਆ ਅਤੇ ਇਹਦੇ ਵਿੱਚੋਂ ਮੈਨੂੰ ਲੱਗਦਾ ਕੋਈ ਚੰਗੀ ਸੇਧ ਵੀ ਮਿਲੇਗੀ, ਤੁਸੀਂ ਦਲੀਲ ਨਾਲ ਗੱਲ ਕਰਨ ਜੋਗੇ ਵੀ ਹੋ ਸਕੋਗੇ। ਆਓ ਇਹਨੂੰ ਵਿਚਾਰੀਏ। ਜੁਗ ਪੁਰਸ਼ ਭਾਵਨਾਵਾਂ ਦੇ ਵਹਿਣ ਚੋਂ। ਹਿਮਾਲਾ ਪਰਬਤ ਦੀ ਸੁੰਦਰ ਵਾਦੀ, ਮਨਮੋਹਕ ਦ੍ਰਿਸ਼, ਫੁੱਲਾਂ ਲੱਦੀ ਸੁਹਾਵਣੀ ਖੁਸ਼ਬੂ ਭਰੀ ਹਵਾ, ਨਿੱਘੀ ਧੁੱਪ, ਦੁਆਪਰ ਯੁੱਗ ਦਾ ਯੋਧਾ, ਲਸਾਨੀ ਤੀਰ ਅੰਦਾਜ਼ ਅਰਜਨ ਅਤੇ ਉਹਨਾਂ ਦਾ ਸਿੱਖਿਆ ਦਾਤਾ ਸਤਿਕਾਰਯੋਗ ਗੁਰੂ ਦਰੋਣਾਚਾਰੀਆ ਉੱਥੇ ਆਰਾਮ ਫਰਮਾ ਰਹੇ ਹਨ। ਲੰਮੀ ਚੁੱਪ ਤੋਂ ਬਾਅਦ ਅਰਜਨ ਬੋਲਿਆ, ਗੁਰੂ ਜੀ, ਤੁਸੀਂ ਸਾਨੂੰ ਸਾਰੇ ਭਰਾਵਾਂ ਨੂੰ ਅਨੇਕ ਪ੍ਰਕਾਰ ਦੀ ਵਿੱਦਿਆ ਦਿੱਤੀ, ਹਰ ਤਰ੍ਹਾਂ ਦੇ ਸ਼ਸਤਰ ਅਸਤਰ ਚਲਾਉਣ ਵਿੱਚ ਨਿਪੁੰਨ ਕੀਤਾ। ਮੇਰੇ ਛੱਡੇ ਤੀਰਾਂ ਨੂੰ ਵੇਖ ਕੇ ਤੁਸਾਂ ਕਈ ਵਾਰੀ ਆਖਿਆ ਸੀ, ਬੇਟੇ ਅਰਜਨ, ਤੂੰ ਮੇਰਾ ਮਾਣ ਵਧਾਇਆ ਹੈ। ਮੈਂ ਜਿਤਨੀ ਮਿਹਨਤ ਕੀਤੀ, ਤੂੰ ਉਸ ਤੋਂ ਵੱਧ ਸਫਲਤਾ ਹਾਸਲ ਕੀਤੀ। ਜੰਗ ਵਿੱਚ ਮੇਰੇ ਤੀਰਾਂ ਦੇ ਕਰਤੱਬ ਅਤੇ ਮਾਰੂ ਸਮਰੱਥਾ ਵੇਖ ਕੇ ਤੁਸੀਂ ਮੈਨੂੰ ਸਰਬ ਸੰਸਾਰ ਦਾ ਸ਼੍ਰੋਮਣੀ ਮਨੁੱਖਧਾਰੀ ਧਨੁਖਧਾਰੀ ਆਖਿਆ ਸੀ। ਘਰ ਘਰ ਮੇਰੇ ਬਾਹੂਬਲ ਦੀ ਚਰਚਾ ਹੁੰਦੀ ਸੀ ਉਦੋਂ। ਹਾਂ ਹਾਂ ਅਰਜਨ, ਕਹੋ ਤੂੰ ਕੀ ਕਹਿਣਾ ਚਾਹੁੰਦਾ ਹੈ, ਰੁਕ ਕਿਉਂ ਗਿਆ? ਦਰੋਣਾ ਜੀ ਨੇ ਉਤਸੁਕਤਾ ਜਤਾਈ। ਪਿਤਾ ਗੁਰੂ ਜੀ, ਲੋਕ ਬੜੇ ਨਾਸਮਝ ਨੇ, ਬਹੁਤ ਛੇਤੀ ਭੁੱਲ ਜਾਂਦੇ ਨੇ। ਦੁਆਪਰ ਵਿੱਚ ਮੇਰੇ ਸੋਹਲੇ ਗਾਉਂਦੇ ਸੀ, ਅੱਜ ਕੱਲ੍ਹ ਹਵਾ ਹੀ ਬਦਲ ਗਈ ਹੈ। ਕਿਸੇ ਹੋਰ ਹੀ ਤੀਰ ਅੰਦਾਜ਼ ਦੇ ਘਰ ਘਰ ਵਡਿਆਈ ਹੋ ਰਹੀ ਹੈ। ਘੋਰ ਕਲਯੁਗ ਦੀ ਇਹੀ ਤਾਂ ਨਿਸ਼ਾਨੀ ਹੈ, ਅਰਜਨ ਨੇ ਹਉਕਾ ਲੈ ਕੇ ਆਖਿਆ। ਆਪੋ ਆਪਣੇ ਸਮੇਂ ਦੀ ਯੁੱਗਾਂ ਦੀ ਵਡਿਆਈ ਹੈ, ਪਰ ਇੱਕ ਗੱਲ ਮੈਂ ਵਿਸ਼ਵਾਸ ਨਾਲ ਕਹਿ ਸਕਦਾ ਹਾਂ ਕਿ ਇਹ ਜੋ ਕਲਯੁੱਗ ਵਿੱਚ ਪ੍ਰਗਟਿਆ ਤੀਰ ਅੰਦਾਜ਼ ਹੈ, ਇਹ ਬਹੁਤ ਸਾਰੇ ਗੁਣਾਂ ਵਿੱਚ ਤੇਰੇ ਨਾਲੋਂ ਕਿਤੇ ਅੱਗੇ ਹੈ। ਤੈਨੂੰ ਕੌੜਾ ਸੱਚ ਅੱਜ ਕੱਲ੍ਹ ਸਵੀਕਾਰ ਕਰਨਾ ਹੀ ਪਵੇਗਾ। ਇਸ ਨੇ ਜੋ ਕੁਝ ਕਰ ਵਿਖਾਇਆ ਹੈ, ਉਹ ਤੂੰ ਨਹੀਂ ਕਰ ਸਕਿਆ ਮੇਰਾ ਬੇਟਾ ਅਰਜਨ।
ਇਹ ਤੁਸੀਂ ਕੀ ਕਹਿ ਰਹੇ ਹੋ ਗੁਰੂ ਜੀ? ਅਰਜਨ ਚੌਂਕਿਆ। ਦਿਲ ਤਕੜਾ ਕਰਕੇ ਸੁਣ ਬੇਟਾ, ਮੈਂ ਭਾਵੇਂ ਉਸ ਮਹਾਂਪੁਰਖ ਨੂੰ ਨੇੜਿਓਂ ਨਹੀਂ ਵੇਖਿਆ, ਪਰ ਰੁੱਖਾਂ ਨੇ, ਫੁੱਲਾਂ ਨੇ ਉਸ ਦੀ ਸੋਭਾ ਕੀਤੀ ਹੈ। ਪੰਛੀਆਂ ਨੇ ਉਸ ਦੇ ਗੀਤ ਗਾਏ ਹਨ। ਹਵਾ ਉਸ ਦੀ ਸੁਗੰਧੀ ਇੱਥੇ ਹਿਮਾਲਾ ਦੀ ਚੋਟੀ ਤੱਕ ਵੀ ਲਿਆਈ ਹੈ। ਉਸ ਦੇ ਤੀਰਾਂ ਦੀ ਗਰਜ ਗਗਨ ਮੰਡਲਾਂ ਤੱਕ ਸੁਣੀ ਗਈ ਹੈ। ਉਸ ਦੀ ਤਲਵਾਰ ਦੀ ਚਮਕ ਤੇ ਦਹਿਕ ਬਿਜਲੀਆਂ ਨੂੰ ਮਾਤ ਪਾ ਦਿੰਦੀ ਰਹੀ ਹੈ। ਉਸ ਦੀ ਆਤਮਿਕ ਅਡੋਲਤਾ, ਵਾਹ ਵਾਹ! ਸਾਗਰ ਡੋਲ ਜਾਵੇ, ਹਿਮਾਲਾ ਕੰਬ ਜਾਵੇ ਬੇਸ਼ੱਕ, ਪਰ ਇਸ ਦੇ ਦ੍ਰਿੜ ਨਿਸ਼ਚੇ ਨੂੰ ਡੁਲਾਇਆ ਨਹੀਂ ਜਾ ਸਕੇਗਾ। ਕੀ ਆਖ ਰਹੇ ਹੋ ਮਹਾਰਾਜ? ਕੀ ਹੋ ਗਿਆ ਤੁਹਾਨੂੰ ਅੱਜ? ਮੇਰੇ ਸਾਹਮਣੇ ਕਿਸੇ ਹੋਰ ਦੀ ਸੋਭਾ? ਪਰ ਕੀ ਵੇਖਿਆ ਤੁਸੀਂ ਉਸ ਵਿੱਚ? ਅਰਜਨ ਬੇਚੈਨ ਹੋ ਗਿਆ। ਧਿਆਨ ਨਾਲ ਸੁਣ ਆਰੀਆ ਪੁੱਤਰ, ਦਰੋਣ ਜੀ ਬੋਲੇ। ਜਦੋਂ ਮਹਾਂਭਾਰਤ ਦੀ ਜੰਗ ਹੋਈ ਸੀ ਤਾਂ ਮੋਟਾ ਜਿਹਾ ਕਾਰਨ ਸੀ ਜੂਆ ਤੇ ਜਾਇਦਾਦ ਦੀ ਵੰਡ। ਕੌਰਵਾਂ ਦੀ ਬਲਦੀ ਉੱਪਰ ਤੇਲ ਪਾਉਣ ਵਾਲਾ ਬੁਰਾ ਕੰਮ ਇਹ ਕੀਤਾ ਕਿ ਭਰੀ ਸਭਾ ਰਾਜ ਦਰਬਾਰ ਵਿੱਚ ਦਰੋਪਦੀ ਨੂੰ ਬੇਪਤ ਕੀਤਾ। ਬਜ਼ੁਰਗਾਂ ਵੱਲੋਂ ਸਮਝਾਉਣ ਦੇ ਬਾਵਜੂਦ ਇਸ ਤਬਾਹਕੁੰਨ ਜੰਗ ਨੂੰ ਰੋਕਿਆ ਨਾ ਜਾ ਸਕਿਆ। ਉਂਝ ਧਿਆਨ ਮਾਰ, ਦੇਸ਼ ਉੱਤੇ ਕਿਸੇ ਵਿਦੇਸ਼ੀ ਵੱਲੋਂ ਹਮਲਾ ਨਹੀਂ ਕੀਤਾ ਗਿਆ ਸੀ। ਆਰੀਆ ਧਰਮ ਵੈਦਿਕ ਮਤ ਨੂੰ ਕੋਈ ਖਤਰਾ ਨਹੀਂ ਸੀ। ਦੇਸ਼ ਵਾਸੀ ਅਮਨ ਦਾ ਜੀਵਨ ਬਿਤਾ ਰਹੇ ਸਨ। ਤੁਹਾਡੀ ਭਰਾਵਾਂ ਦੀ ਰਾਜ ਵੰਡ ਕਾਰਨ ਅਨੰਤ ਲੋਕਾਂ ਨੂੰ ਆਪਣੀਆਂ ਜਾਨਾਂ ਗਵਾਉਣੀਆਂ ਪਈਆਂ। ਹੋਰ ਸੁਣ ਮੇਰੇ ਬੱਚੇ ਅਰਜਨ, ਤੈਨੂੰ ਅਸਤਰ ਸ਼ਸਤਰ ਚਲਾਉਣ ਵਿੱਚ ਮੈਂ ਭਾਵੇਂ ਪੂਰਨ ਮਾਹਰ ਬਣਾ ਦਿੱਤਾ, ਪਰ ਤੂੰ ਕਦੀ ਵੀ ਆਪਣੀ ਸੋਚ ਨਾਲ ਖੁਦ ਫੈਸਲਾ ਨਾ ਕਰ ਸਕਿਆ ਕਿ ਤੀਰ ਕਿੱਥੇ ਚਲਾਉਣਾ ਹੈ ਤੇ ਕਦੋਂ ਚਲਾਉਣਾ ਹੈ। ਕੀ ਤੈਨੂੰ ਯਾਦ ਨਹੀਂ, ਤੂੰ ਤਾਂ ਐਨ ਜੰਗ ਦੀ ਸਿਖਰਲੀ ਅਵਸਥਾ ਵਕਤ ਲੜਨੋਂ ਇਨਕਾਰੀ ਹੋ ਗਿਆ ਸੀ। ਸ਼ਸਤਰ ਜ਼ਮੀਨ ਤੇ ਰੱਖ ਕੇ ਰੋ ਪਿਆ ਸੀ। ਤੇਰਾ ਰਥਵਾਹੀ ਕ੍ਰਿਸ਼ਨ ਅਗਰ ਤੈਨੂੰ ਲੜਨ ਵਾਸਤੇ ਤਿਆਰ ਨਾ ਕਰਦਾ, ਸਾਰੇ ਯੋਧੇ ਪਹਿਲਾਂ ਹੀ ਮਰ ਚੁੱਕੇ ਤੈਨੂੰ ਵਿਖਾ ਨਾ ਦਿੰਦਾ, ਤਾਂ ਤੂੰ ਮੈਦਾਨ ਛੱਡ ਕੇ ਨੱਸ ਜਾਣਾ ਸੀ। ਫਿਰ ਜਿੱਥੇ ਕ੍ਰਿਸ਼ਨ ਜੀ ਕਹਿੰਦੇ ਤੂੰ ਤੀਰ ਚਲਾਉਂਦਾ। ਤੇਰੀ ਆਪਣੀ ਅਕਲ ਕੰਮ ਨਹੀਂ ਕਰਦੀ ਸੀ। 16 ਕਲਾਂ ਸੰਪੂਰਨ ਭਗਵਾਨ ਕ੍ਰਿਸ਼ਨ ਤੇਰਾ ਰਿਸ਼ਤੇਦਾਰ, ਤੇਰੀ ਪਿੱਠ ਤੇ ਅਣਗਿਣਤ ਰਿਆਸਤਾਂ ਦੇਸਾਂ ਦੇ ਰਾਜੇ ਆਪਣੀਆਂ ਫੌਜਾਂ ਸਮੇਤ ਤੇਰੇ ਨਾਲ ਹਮਾਇਤ ਵਿੱਚ ਤਿਆਰ ਸਨ। ਅਸਲਾ ਬਾਰੂਦ, ਰਥ, ਘੋੜੇ, ਹਾਥੀ, ਅੰਨ ਵਸਤਰ ਦੀ ਕੋਈ ਤੋਟ ਨਹੀਂ। ਤੂੰ ਫਿਰ ਵੀ ਡੋਲ ਗਿਆ। ਪਰ ਮੈਂ ਸਮੇਂ ਦੀ ਧੁੱਪ ਚਾਦਰ ਤੇ ਲਿਖਿਆ ਪੜ੍ਹਿਆ ਹੈ। ਚੰਦ ਸੂਰਜ ਗਵਾਹੀ ਭਰਦੇ ਨੇ ਕਿ ਜਦੋਂ ਇਸ ਕਲਯੁਗ ਵਿੱਚ ਪੈਦਾ ਹੋਏ ਬਹਾਦਰ ਨੇ ਜੰਗ ਲੜੀ ਹੈ, ਤਦੋਂ ਭਾਰਤ ਵਰਸ ਨੂੰ ਗੁਲਾਮੀ ਦੀਆਂ ਜੰਜੀਰਾਂ ਵਿੱਚ ਜਕੜਿਆਂ 700 ਸਾਲ ਹੋ ਚੁੱਕੇ ਸਨ।
ਵਸਦਾ ਰਸਦਾ ਦੇਸ਼ ਤਬਾਹ ਕਰ ਦਿੱਤਾ ਗਿਆ ਸੀ। ਧਰਮ ਮੰਦਰ ਗਿਰਾਏ ਜਾ ਚੁੱਕੇ ਸਨ। ਤਿਲਕ ਜੰਝੂ ਉਤਾਰੇ ਜਾ ਰਹੇ ਸਨ। ਦੇਸ਼ ਦੀ ਆਬਰੂ ਦੁਨੀਆ ਦੇ ਬਾਜ਼ਾਰਾਂ ਵਿੱਚ ਨਿਲਾਮ ਹੋ ਰਹੀ ਸੀ। ਇਸ ਕੋਲ ਨਾ ਕੋਈ ਰਾਜ, ਨਾ ਕਿਲ੍ਹੇ, ਨਾ ਫੌਜਾਂ, ਨਾ ਹਾਥੀ ਘੋੜੇ, ਨਾ ਰਾਜੇ ਮਹਾਰਾਜਿਆਂ ਵੱਲੋਂ ਕੋਈ ਸਹਾਇਤਾ, ਨਾ ਅੰਨ ਧਨ ਦੇ ਭੰਡਾਰ, ਨਾ ਹਥਿਆਰਾਂ ਬਾਰੂਦ ਦੇ ਜ਼ਖੀਰੇ। ਸਗੋਂ ਆਪਣੇ ਹੀ ਗੁਆਂਢੀ ਰਾਜੇ ਦਗਾ ਦੇ ਗਏ। ਦੇਸ਼ ਦੇ ਦੁਸ਼ਮਣਾਂ ਨਾਲ ਜਾ ਰਲੇ। ਲੜਨ ਵਾਲੇ ਸਧਾਰਨ ਲੋਕ, ਸਾਧਾਂ ਦੇ ਟੋਲੇ। ਇਸ ਤੀਰ ਅੰਦਾਜ਼ ਨੇ ਜੋ ਅਗਨ ਬਾਣ ਛੱਡੇ, ਉਹਨਾਂ ਦੀ ਜੁਆਲਾ ਮੈਂ ਹਿਮਾਲਾ ਤੱਕ ਦਹਿਕਦੀ ਵੇਖੀ ਸੀ। ਇਸ ਦੀ ਲਸਾਨੀ ਤੇਗ ਦੀ ਚਮਕਾਰ ਹਨੇਰੀਆਂ ਰਾਤਾਂ ਨੂੰ ਚੀਰਦੀ ਹੋਈ ਆਪਣੀ ਅਥਾਹ ਸ਼ਕਤੀ ਦੁਆਰਾ ਧਰਤੀ ਆਕਾਸ਼ ਨੂੰ ਕੰਬਾ ਦਿੰਦੀ ਸੀ। ਦੁਸ਼ਮਣ ਨਹੀਂ ਨਹੀਂ, ਧਰਮ ਦੋਖੀ। ਇਸ ਧਰਮ ਦੋਖੀ ਲੋਕਾਂ ਦੇ ਟੋਲੇ ਕੱਖਾਂ ਵਾਂਗ ਉੱਡ ਜਾਇਆ ਕਰਦੇ ਸਨ। ਇਸ ਦੇ ਜੈਕਾਰੇ ਦੀ ਗੂੰਜ ਤਾਂ ਅੱਜ ਤੱਕ ਹਵਾ ਦੇ ਬੁੱਲਿਆਂ ਵਿੱਚੋਂ ਵੀ ਸੁਣਾਈ ਦੇ ਰਹੀ ਹੈ। ਇਸ ਦੇ ਸਿਖਾਏ ਵਰੋਸਾਏ ਸ਼ੇਰਾਂ ਨੇ ਉਹ ਕੌਤਕ ਕਰ ਵਿਖਾਏ ਜੋ ਮਹਾਭਾਰਤ ਦੀ ਜੰਗ ਨੂੰ ਕਿਤੇ ਪਿਛਾਂਹ ਛੱਡ ਗਏ ਤੇ ਇਹ ਨਿਰਾਲਾ ਯੋਧਾ ਸਾਰੇ ਕਾਰਜ ਖੁਦ ਹੀ ਕਰਿਆ ਕਰਦਾ ਸੀ। ਇਸ ਨੇ ਫੌਜਾਂ ਨੂੰ ਸਿੱਖਿਆ ਵੀ ਖੁਦ ਹੀ ਦਿੱਤੀ। ਸੈਨਾ ਦਾ ਚੀਫ ਕਮਾਂਡਰ ਵੀ ਖੁਦ ਹੀ ਹੋਇਆ ਕਰਦਾ ਸੀ। ਅੰਨ ਦਾਣੇ ਤੇ ਅਸਤਰ ਸ਼ਸਤਰ ਵੀ ਇਸ ਨੂੰ ਖੁਦ ਹੀ ਤਿਆਰ ਕਰਵਾਉਣੇ ਪੈਂਦੇ ਸਨ। ਇਹ ਸਭ ਦਾ ਸਤਿਕਾਰਯੋਗ ਧਰਮ ਗੁਰੂ ਵੀ ਸੀ ਤੇ ਇਸ ਦਾ ਕ੍ਰਿਸ਼ਨ ਵਾਂਗ ਕੋਈ ਹੋਰ ਸਲਾਹਕਾਰ ਵੀ ਨਹੀਂ ਸੀ। ਤੱਟ ਫੱਟ ਸਾਰੇ ਫੈਸਲੇ ਇਹ ਖੁਦ ਹੀ ਕਰਿਆ ਕਰਦਾ ਸੀ। ਬੱਸ ਕਰੋ ਅਚਾਰੀਆ ਜੀ, ਬੱਸ ਕਰੋ। ਮੈਥੋਂ ਹੋਰ ਕਿਸੇ ਦੀ ਪ੍ਰਸ਼ੰਸਾ ਬਰਦਾਸ਼ਤ ਨਹੀਂ ਹੁੰਦੀ। ਕੋਈ ਹੋਰ ਗੱਲ ਵੀ ਕਰ ਲਓ, ਅਰਜਨ ਕੁਰਲਾਇਆ। ਦਰੋਣ ਨੇ ਅਣਸੁਣੀ ਕਰਕੇ ਗੱਲ ਅੱਗੇ ਤੋਰੀ, ਵੇਖ ਅਰਜਨ, ਅਸੀਂ ਤੇਰਾ ਵਿਰੋਧੀ ਕੋਈ ਨਹੀਂ ਰਹਿਣ ਦਿੱਤਾ। ਇੱਕ ਵਾਰੀ ਸ਼ੱਕ ਪਿਆ ਸੀ ਭਈ ਇੱਕ ਸ਼ੂਦਰ, ਏਕਲੱਵਿਆ ਤੇਰੇ ਵਾਸਤੇ ਖ਼ਤਰਾ ਬਣ ਸਕਦਾ ਹੈ ਤੇ ਮੈਂ ਖੁਦ ਇਹ ਪਾਪ ਕਰਮ ਕੀਤਾ। ਗੁਰੂ ਦਕਸ਼ਣਾ ਦੇ ਬਹਾਨੇ ਉਸ ਦੇ ਸੱਜੇ ਹੱਥ ਦਾ ਅੰਗੂਠਾ ਕੱਟ ਦਿੱਤਾ ਤਾਂ ਕਿ ਅੱਗੇ ਨੂੰ ਕਮਾਨ ਨਾ ਚਲਾ ਸਕੇ, ਚਿੱਲਾ ਨਾ ਚਾੜ੍ਹ ਸਕੇ। ਕਰਨ ਤੇਰੇ ਨਾਲੋਂ ਸੈਂਕੜੇ ਗੁਣਾ ਤਾਕਤਵਰ ਸੀ, ਪਰ ਕ੍ਰਿਸ਼ਨ ਜੀ ਅਤੇ ਤੇਰੀ ਮਾਤਾ ਕੁੰਤੀ ਰਾਹੀਂ ਉਸ ਦੀਆਂ ਸਾਰੀਆਂ ਸ਼ਕਤੀਆਂ ਖੋਹ ਲਈਆਂ ਤਾਂ ਕਿ ਤੈਨੂੰ ਜੇਤੂ ਘੋਸ਼ਿਤ ਕੀਤਾ ਜਾ ਸਕੇ। ਕਰਨ ਦਾ ਕੀ ਹੈ, ਉਹ ਤਾਂ ਵਿਚਾਰਾ ਸੂਤ ਪੁੱਤਰ ਸੀ। ਕਿਸੇ ਨੂੰ ਜ਼ਮੀਨ ਤੋਂ ਚੁੱਕ ਕੇ ਉੱਪਰ ਉਠਾਉਣਾ ਹੋਵੇ ਤਾਂ ਜ਼ਿਆਦਾ ਮੁਸ਼ਕਲ ਨਹੀਂ, ਪਰ ਜੇ ਕੋਈ ਕਿਸੇ ਡੂੰਘੀ ਖਾਈ ਵਿੱਚ, ਹਨੇਰੀ ਗੁਫਾ ਵਿੱਚ ਜਾਂ ਭਿਆਨਕ ਦਲਦਲ ਵਿੱਚ ਧਸਿਆ ਹੋਇਆ ਹੋਵੇ, ਉਸ ਨੂੰ ਬਾਹਰ ਕੱਢਣਾ, ਸਾਵੇਂ ਪੈਰੀਂ ਖੜ੍ਹਾ ਕਰਨਾ, ਹਿੰਮਤ ਹੌਸਲਾ ਭਰਨਾ ਤੇ ਸਦੀਆਂ ਤੋਂ ਰਾਜ ਮਦ ਵਿੱਚ ਅੰਨ੍ਹੇ ਹੋਏ ਧਰਮ ਦੋਖੀਆਂ ਨਾਲ ਲੜਾ ਦੇਣ ਦੀ ਸਮਰੱਥਾ ਪੈਦਾ ਕਰ ਦੇਣੀ ਸ੍ਰਿਸ਼ਟੀ ਦੀ ਅਲੰਕਾਰ ਘਟਨਾ ਸੀ, ਅਲੋਕਾਰ ਘਟਨਾ ਸੀ। ਇੱਕ ਪਾਸੇ ਸਾਰੇ ਹੀ ਸੂਤ ਪੁੱਤਰ, ਦੂਜੇ ਬੰਨੇ ਜਾਤੀ ਨਸ਼ੇ ਵਿੱਚ ਅੰਨ੍ਹੇ ਹੋਏ ਧਰਮ ਦੋਖੀ।
ਖੁਦਾ ਦੀ ਖਲਕਤ ਤੇ ਕਹਿਰ ਢਾਉਣ ਵਾਲੇ, ਖੁਦਾ ਨੂੰ ਮੰਨਣ ਦਾ ਨਾਟਕ ਕਰਨ ਵਾਲੇ ਪਾਪੀ ਟੋਲੇ। ਇਸ ਨੇ ਸੂਤ ਪੁੱਤਰਾਂ ਦੇ ਅੰਗੂਠੇ ਨਹੀਂ ਕੱਟੇ, ਸ਼ਸਤਰ ਖੋਹ ਕੇ ਜ਼ਾਲਮ ਬਘਿਆੜਾਂ ਦੇ ਹਵਾਲੇ ਨਹੀਂ ਕੀਤਾ, ਸੂਤ ਪੁੱਤਰਾਂ ਨੂੰ ਸ਼ਰਮਸ਼ਾਰ ਨਹੀਂ ਕੀਤਾ, ਸਗੋਂ ਆਪਣੇ ਪੁੱਤਰ ਆਖ ਕੇ ਸਾਰਿਆਂ ਨੂੰ ਮਾਣ ਦਿੱਤਾ, ਸਾਰਿਆਂ ਨੂੰ ਸਾਂਝਾ ਉਪਦੇਸ਼ ਦਿੱਤਾ, ਸਭ ਅਸਤਰਾਂ ਸ਼ਸਤਰਾਂ ਨਾਲ ਧਰਮ ਅਤੇ ਸਵੈਮਾਨ ਦੀ ਰਾਖੀ ਕਰਨੀ ਸਿਖਾਈ, ਬੇਗੈਰਤ ਜੀਵਨ ਨਾਲੋਂ ਸੂਰਮਿਆਂ ਵਾਂਗ ਮਰਨਾ ਸਿਖਾਇਆ। ਤੇ ਜਦੋਂ ਕਦੀ ਇਹ ਮਹਾਨ ਯੋਧਾ ਗਾਂਡੀਵ ਕਮਾਨ ਤੇ ਚਿੱਲਾ ਚੜ੍ਹਾਉਂਦਾ ਸੀ, ਤਦੋਂ ਗਾਂਡੀਵ ਦੀਆਂ ਹੱਡੀਆਂ ਕੜਕ ਜਾਂਦੀਆਂ ਸਨ, ਦੁਸ਼ਮਣ ਦਲ ਵਿੱਚ ਹਾਹਾਕਾਰ ਮਚ ਜਾਂਦੀ ਸੀ। ਹਵਾ ਨੂੰ ਚੀਰਦਾ, ਬੱਦਲਾਂ ਨੂੰ ਅੱਗ ਲਾਉਂਦਾ ਇਹ ਅਗਨ ਬਾਣ ਧਰਮ ਦੋਖੀਆਂ ਤੇ ਡਿੱਗਦਾ ਸੀ, ਤਦੋਂ ਧਰਤੀ ਕੰਬਣ ਲੱਗ ਜਾਂਦੀ ਸੀ, ਸਮੁੰਦਰ ਡੋਲ ਜਾਂਦੇ ਸਨ। ਆਚਾਰੀਆ ਜੀ, ਜ਼ਬਾਨ ਨੂੰ ਲਗਾਮ ਦਿਓ, ਵਰਨਾ ਮੈਂ ਕੋਈ ਸਖਤ ਕਦਮ ਚੁੱਕਣ ਲਈ ਮਜਬੂਰ ਹੋਵਾਂਗਾ। ਤੁਹਾਡੇ ਦਿਮਾਗ ਨੂੰ ਅੱਜ ਕੀ ਹੋ ਗਿਆ? ਕਾਸ਼ ਕਿਸ ਰਾਹ ਪੈ ਗਏ ਹੋ ਤੁਸੀਂ? ਪਤਾ ਨਹੀਂ ਕਿਸ ਬੁਰੇ ਵਕਤ ਮੈਂ ਇਸ ਕਮਬਖ਼ਤ ਤੀਰ ਅੰਦਾਜ਼ ਦੀ ਗੱਲ ਛੇੜ ਬੈਠਾ। ਅਰਜਨ ਪੂਰੇ ਕ੍ਰੋਧ ਵਿੱਚ ਉੱਬਲ ਰਿਹਾ ਸੀ। ਸ਼ਾਂਤੀ ਰੱਖ ਬੇਟਾ, ਸ਼ਾਂਤੀ, ਧੀਰਜ ਨਾਲ ਸੁਣ। ਜਦੋਂ ਮੈਂ ਤੁਹਾਡੀ ਅਸਤਰ ਸ਼ਸਤਰ ਵਿੱਦਿਆ ਦੀ ਪ੍ਰੀਖਿਆ ਲੈ ਰਿਹਾ ਸਾਂ, ਮੈਂ ਤੁਹਾਨੂੰ ਸਾਰਿਆਂ ਨੂੰ ਵਾਰੀ-ਵਾਰੀ ਇੱਕ ਪੰਛੀ ਫੁੰਡਣ ਵਾਸਤੇ ਕਿਹਾ ਸੀ, ਪਰ ਜਦੋਂ ਤੇਰੀ ਵਾਰੀ ਆਈ ਤਾਂ ਤੂੰ ਕਿਹਾ ਸੀ ਕਿ ਮੈਨੂੰ ਪੰਛੀ ਨਹੀਂ ਦਿਸਦਾ, ਕੇਵਲ ਪੰਛੀ ਦੀ ਅੱਖ ਨਜ਼ਰ ਆਉਂਦੀ ਹੈ। ਤੂੰ ਤੀਰ ਛੱਡਿਆ ਤੇ ਤੀਰ ਪੰਛੀ ਦੀ ਅੱਖ ਵਿੰਨ੍ਹ ਗਿਆ ਸੀ। ਸਾਰਿਆਂ ਦੇ ਮੂੰਹੋਂ ਆਪ ਮੁਹਾਰੇ ਤੇਰੀ ਵਾਹ-ਵਾਹ ਹੋਈ ਸੀ। ਮੈਂ ਉਸੇ ਵਕਤ ਤੈਨੂੰ ਸ਼੍ਰੋਮਣੀ ਤੀਰ ਅੰਦਾਜ਼ ਦਾ ਖਿਤਾਬ ਦੇ ਦਿੱਤਾ ਸੀ। ਤੂੰ ਮੱਛੀ ਦੀ ਅੱਖ ਨੂੰ ਵੀ ਨਿਸ਼ਾਨਾ ਬਣਾਇਆ ਦਰੋਪਦੀ ਨੂੰ ਵਰਨ ਖਾਤਰ, ਤਾਂ ਵੀ ਤੇਰੀ ਜੈ ਜੈਕਾਰ ਦੇ ਡੰਕੇ ਵੱਜੇ ਸਨ। ਉਸ ਦੁਆਪਰ ਯੁੱਗ ਦਾ ਤੂੰ ਸੱਚਮੁੱਚ ਹੀ ਲਾਜਵਾਬ ਤੀਰ ਅੰਦਾਜ਼ ਸੀ। ਪਰ ਯੁੱਗ ਬਦਲ ਗਿਆ, ਤੇਰਾ ਨਾਮ ਧੁੰਦਲਾ ਪੈਣਾ ਸ਼ੁਰੂ ਹੋ ਗਿਆ। ਤੇਰੀ ਜੰਗ ਆਪਣੇ ਆਪ ਵਾਸਤੇ ਸੀ, ਆਪਣੇ ਪਿਤਰੀ ਰਾਜ ਲਈ ਸੀ। ਵੇਖ, ਤੇਰਾ ਪੁੱਤਰ ਅਭਿਮਨੂ ਜੰਗ ਵਿੱਚ ਜਦੋਂ ਮਾਰਿਆ ਗਿਆ ਸੀ, ਤੂੰ ਉਸ ਵਕਤ ਵੀ ਲੜਨੋਂ ਨਾਂਹ ਕਰ ਦਿੱਤੀ ਸੀ। ਫਿਰ ਪੁੱਤਰ ਦੇ ਕਾਤਲ ਨੂੰ ਸੂਰਜ ਡੁੱਬਣ ਤੋਂ ਪਹਿਲਾਂ ਮਾਰ ਮੁਕਾਉਣ ਦਾ ਪ੍ਰਣ ਕੀਤਾ। ਜੇ ਕਾਮਯਾਬ ਨਾ ਹੋਇਆ ਤਾਂ ਅੱਗ ਵਿੱਚ ਸੜ ਮਰਾਂਗਾ ਆਖਿਆ ਸੀ। ਇਹ ਤਾਂ ਕ੍ਰਿਸ਼ਨ ਜੀ ਨੇ ਛਲ ਮਾਇਆ ਨਾਲ ਤੈਨੂੰ ਕਾਮਯਾਬੀ ਦਿਵਾ ਦਿੱਤੀ, ਵਰਨਾ ਤੂੰ ਉਸ ਵਕਤ ਆਤਮਦਾਹ ਕਰ ਲੈਣਾ ਸੀ। ਗੁਰੂ ਜੀ, ਤੁਹਾਡੀਆਂ ਗੱਲਾਂ ਸੱਚ ਦੇ ਨੇੜੇ ਪ੍ਰਤੀਤ ਹੋ ਰਹੀਆਂ ਨੇ, ਪਰ ਗੱਲ ਨੂੰ ਛੇਤੀ ਕਿਨਾਰੇ ਲਾਓ। ਅਰਜਨ ਦੀਆਂ ਨਸਾਂ ਢਿੱਲੀਆਂ ਪੈ ਰਹੀਆਂ ਸਨ।
ਹਾਂ ਮੇਰੇ ਲਾਡਲੇ ਆਰੀਆ ਪੁੱਤਰ, ਮੈਂ ਇਸ ਯੁੱਗ ਦੇ ਲਾਮਿਸਾਲ ਤੀਰ ਅੰਦਾਜ਼ ਨੂੰ ਇੱਕ ਦਿਨ ਇਸ਼ਾਰੇ ਨਾਲ ਪੁੱਛਿਆ ਕਿ ਤੁਹਾਨੂੰ ਉਹ ਸਾਹਮਣੇ ਬੈਠੇ ਪੰਛੀ ਨਜ਼ਰ ਆਉਂਦੇ ਹਨ? ਕਹਿਣ ਲੱਗੇ, ਨਹੀਂ। ਫਿਰ ਤੁਹਾਨੂੰ ਵਿਚਕਾਰਲੇ ਪੰਛੀ ਦੀ ਅੱਖ ਤਾਂ ਨਜ਼ਰ ਆ ਹੀ ਨਹੀਂ ਸਕਦੀ? ਆਖਣ ਲੱਗੇ, ਨਹੀਂ। ਫਿਰ ਤੁਹਾਨੂੰ ਉਹ ਰੁੱਖ ਨਜ਼ਰ ਆਉਂਦਾ ਹੈ ਜਿਸ 'ਤੇ ਪੰਛੀ ਬੈਠੇ ਹਨ? ਆਖਣ ਲੱਗੇ, ਨਹੀਂ। ਮੈਂ ਹੈਰਾਨ ਹੋ ਕੇ ਪੁੱਛਿਆ, ਤੁਹਾਨੂੰ ਕੁਝ ਦਿਸਦਾ ਵੀ ਹੈ ਕਿ ਨਹੀਂ? ਆਖਣ ਲੱਗੇ, ਮੈਨੂੰ ਸਾਰੀਆਂ ਸਥੂਲ ਵਸਤਾਂ ਵੀ ਦਿਸਦੀਆਂ ਹਨ ਤੇ ਸੂਖਮ ਵੀ ਦਿਸ ਰਹੀਆਂ ਨੇ, ਪਰ ਇਸ ਵਕਤ ਮੈਨੂੰ ਰੁੱਖ, ਪੰਛੀ ਜਾਂ ਪੰਛੀ ਦੀ ਅੱਖ ਨਹੀਂ ਦਿਸਦੀ। ਮੈਨੂੰ ਧਰਮ ਦੋਖੀਆਂ ਦੀ ਪਾਪਾਂ ਨਾਲ ਭਰੀ ਰੂਹ ਨਜ਼ਰ ਆਉਂਦੀ ਹੈ। ਮੈਂ ਇੱਕ ਪੰਛੀ 'ਤੇ ਤੀਰ ਨਹੀਂ ਛੱਡਾਂਗਾ, ਸਗੋਂ ਪਾਪੀਆਂ ਦੀ ਆਤਮਾ 'ਤੇ ਪ੍ਰਹਾਰ ਕਰਾਂਗਾ, ਹਮਲਾ ਕਰਾਂਗਾ, ਇਹਨਾਂ ਦੇ ਮਨਾਂ ਨੂੰ ਫੁੰਡ ਦਿਆਂਗਾ। ਤੇ ਉਸਨੇ ਮੇਰੇ ਵੇਖਦਿਆਂ ਵੇਖਦਿਆਂ ਅਨੇਕ ਪਾਪੀਆਂ ਦੇ ਮਲੀਨ ਮਨਾਂ ਨੂੰ ਤੀਰਾਂ ਨਾਲ ਫੁੰਡ ਦਿੱਤਾ। ਲੋਕ ਪਰਲੋਕ ਵਿੱਚ ਉਸ ਦੀ ਜੈ ਜੈਕਾਰ ਹੋਈ। ਨਾ ਉਹ ਪੁੱਤਰਾਂ ਦੇ ਲੇਖੇ ਲੱਗਣ 'ਤੇ ਵਿਲਕਿਆ, ਨਾ ਮਾਤਾ ਪਿਤਾ ਦੇ ਸ਼ਹੀਦ ਹੋਣ 'ਤੇ ਰੋਇਆ, ਨਾ ਆਤਮਦਾਹ ਦਾ ਪ੍ਰਣ ਕੀਤਾ। ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚ ਉਹਨਾਂ ਦੇ ਗੀਤ ਹਨ, ਵਡਿਆਈਆਂ ਹਨ, ਚਰਚਾ ਹੈ। ਇਹ ਸੀ ਮਹਾਬਲੀ ਤੀਰ ਅੰਦਾਜ਼ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ। ਮੇਰੀ ਨਮਸਕਾਰ ਹੈ ਉਸ ਨੂੰ। ਤੂੰ ਵੀ ਸੀਸ ਝੁਕਾ ਦੇ ਅਰਜਨ, ਤੂੰ ਵੀ ਸੀਸ ਝੁਕਾ। ਤੇ ਅਰਜਨ ਨੇ ਦੋਵੇਂ ਹੱਥ ਜੁੜ ਗਏ, ਸਿਰ ਝੁਕ ਗਿਆ, ਅੱਖਾਂ ਵਿੱਚੋਂ ਵਿਰਾਗ ਦੇ ਹੰਝੂਆਂ ਦੀ ਧਾਰਾ ਵਹਿ ਤੁਰੀ। ਰੁਮਕਦੀ ਹਵਾ ਨੇ ਪਿਆਰ ਵਿੱਚ ਆ ਕੇ ਗੁੰਜਾਰ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਜਿੰਨਾ ਕੁ ਹੋ ਸਕਿਆ ਜਜ਼ਬਾਤਾਂ ਦੇ ਵਹਿਣ ਦੇ ਵਿੱਚੋਂ ਇਹ ਮੈਂ ਲੇਖ ਲਿਖਿਆ ਸੀ। ਉਮੀਦ ਕਰਦਾ ਹਾਂ ਤੁਸੀਂ ਵੀ ਇਹਦੇ 'ਤੇ ਆਪਣੀ ਟਿੱਪਣੀ ਜ਼ਰੂਰ ਦਿਓਗੇ, ਸ਼ਾਇਦ ਤੁਹਾਨੂੰ ਵੀ ਇਹ ਚੰਗਾ ਲੱਗੇ। ਜੇ ਕੋਈ ਪੁਰਾਣਿਕ ਪਾਤਰਾਂ ਦੀ ਸਾਖੀ ਗੁਰੂ ਸਾਹਿਬ ਨਾਲ ਜੋੜ ਕੇ ਸੁਣਾਉਣੀ ਵੀ ਹੈ ਕਿਸੇ ਨੂੰ, ਤਾਂ ਘੱਟੋ ਘੱਟ ਇਸ ਢੰਗ ਨਾਲ ਤਾਂ ਸੁਣਾ ਦਿਆ ਕਰੋ ਕਿ ਗੁਰੂ ਦੀ ਸੋਭਾ ਹੋਵੇ, ਉਹਦੇ ਕੀਤੇ ਕੰਮਾਂ ਦੀ ਵਡਿਆਈ ਹੋਵੇ, ਸਾਡੇ ਮਨਾਂ 'ਚ ਉਹਨਾਂ ਦਾ ਸਤਿਕਾਰ ਵਧੇ। ਹੋਰ ਕਰਾਮਾਤੀ ਕਹਾਣੀਆਂ ਦਾ ਕੋਈ ਮਤਲਬ ਨਹੀਂ ਹੈ। ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।